ਹਰ ਰੋਜ਼ ਰੋਡ ਐਕਸੀਡੈਂਟ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਜੋ ਵੀ ਇਹ ਐਕਸੀਡੈਂਟ ਹੋ ਰਹੇ ਹਨ, ਉਹ ਓਵਰ ਸਪੀਡ ਕਰਕੇ ਹੋ ਰਹੇ ਹਨ। ਹਰ ਇੱਕ ਬੰਦਾ ਕਾਹਲੀ ਦੇ ਵਿੱਚ ਜਾਪਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਧੂਰੀ ਦੀਆਂ ਹਨ, ਜਿੱਥੇ ਲੁਧਿਆਣਾ ਸੰਗਰੂਰ ਦੇ ਹਾਈਵੇ ਦੇ ਉੱਪਰ ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ, ਜਿਸ ਕਾਰਨ ਗੱਡੀਆਂ ਤਾਂ ਨੁਕਸਾਨੀਆਂ ਗਈਆਂ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਜੀ ਅਸੀਂ ਰਿਸ਼ਤੇਦਾਰੀ ਦੇ ਵਿੱਚੋਂ ਆ ਰਹੇ ਸੀ, ਮੈਂ, ਮੇਰਾ ਡੈਡੀ ਜੀ, ਮੇਰੀ ਮੰਮੀ, ਮੇਰੀ ਵਾਈਫ ਤੇ ਸਾਡੀ ਇੱਕ ਛੋਟੀ ਜਿਹੀ ਮੇਰੀ ਭਤੀਜੀ ਹੈ ਸੱਤ ਸਾਲ ਦੀ, ਤੇ ਸਾਡੀ ਚਾਲੀ ਸਪੀਡ ਤੇ ਕਾਜ ਦੇ ਬਾਰੇ ਗੱਡੀ ਆ।
ਹਾਂਜੀ।
ਅਸੀਂ ਉਹਨੂੰ ਸਕੂਲ ਦਿਖਾਉਂਦੇ ਆ ਰਹੇ ਹਾਂ ਵੀ ਆਪਣਾ ਸਕੂਲ ਆਪਾਂ ਇੱਥੇ ਲੱਗਣਾਗਾ, ਤੇ ਮਗਰੋਂ ਗੱਡੀ ਡੇਢ ਸੌ ਦੀ ਸਪੀਡ ਤੇ ਘੱਟੋ ਘੱਟ ਇਨੋਵਾ ਆਈ, ਸਾਡੇ ਪਿੱਛੇ ਲੈ ਕੇ ਮਾਰੀ, ਸਾਡੀ ਗੱਡੀ ਬਿਲਕੁਲ ਡੈਮੇਜ ਕਰਤੀ।
ਹੂੰ।
ਜੋ ਅਸੀਂ ਉਹ ਡਰਾਈਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਿ ਉਹਦੀ ਦਾਰੂ ਪੀਤੀ ਹੋਈ ਸੀ ਉਹਨਾਂ ਦੀ, ਸਾਰੀ ਗੱਡੀ ਤੇ ਫਿਲਮ ਚੜੀ ਉਹਨੇ।
ਹੂੰ। ਹੂੰ।
ਚੈੱਕ ਕਰੋ ਜਾ ਕੇ, ਇਨੋਵਾ ਗੱਡੀ ਉਹ ਖੜੀ ਆ, ਉਹਨੇ ਗੱਡੀ 'ਚ ਦਾਰੂ ਦੀਆਂ ਬੋਤਲਾਂ ਸੀਗੀਆਂ।
ਹੂੰ। ਬੰਦੇ ਕਿੱਥੇ ਨੇ ਉਹ?
ਬੰਦੇ ਉਹ ਗੱਡੀ 'ਚ ਉਹ ਖੜੇ ਨੇ, ਗੱਡੀ ਲਵੇ ਖੜੇ।
ਗੱਡੀ ਦੇ ਲਵੀ ਖੜੇ ਨੇ।
ਬ੍ਰੇਕਾਂ ਵੀ ਕਾਫੀ ਦੂਰ ਤੱਕ।
ਬ੍ਰੇਕਾਂ ਕਾਫੀ ਦੂਰ ਤੱਕ ਲੱਗੀਆਂ ਤੇ ਚੈੱਕ ਕਰੋ ਕੈਮਰਾ ਘੁਮਾ ਕੇ ਇੱਕ ਵਾਰੀ ਜੀ।
ਕੈਮਰੇ ਵੀ ਲੱਗੇ ਹੋਏ ਸਪੀਡ ਨਾਲ ਹੋਊਗਾ।
ਸਪੀਡ ਘੱਟੋ ਘੱਟ ਇੱਕ ਸੌ ਤੀਹ ਚਾਲੀ ਸਪੀਡ ਉਹਨਾਂ ਦੀ ਗੱਡੀ ਦੀ, ਡੇਢ ਸੌ ਦੇ ਲਗਭਗ ਗੱਡੀ ਦੀ ਸਪੀਡ ਆ ਉਹਨਾਂ ਦੀ। ਆਹ ਕਾਜ ਦੇ ਤੁਸੀਂ ਸੀਸੀਟੀਵੀ ਕੈਮਰੇ ਕਢਵਾ ਕੇ ਦੇ ਸਕਦੇ ਹੋ।
ਕੀ ਨਾਂ ਜੀ?
ਚਮਕੌਰ ਸਿੰਘ ਆ ਜੀ। ਇਹ ਮੇਰਾ ਪਰਿਵਾਰ ਸੀਗਾ ਜੀ, ਛੋਟਾ ਬ੍ਰਦਰ ਹੈ, ਸਾਰੀ ਫੈਮਿਲੀ ਸੀਗੀ, ਮੇਰੀ ਭਰਜਾਈ, ਮੇਰੀ ਨੂੰਹ, ਮੇਰਾ ਭਤੀਜਾ, ਸਾਡੀ ਇੱਕ ਪੋਤੀ, ਅਹ ਸਾਰਾ ਪਰਿਵਾਰ ਸੀਗਾ।
ਪੋਤੀ ਜੀ।
ਆਪਣੇ ਰਿਸ਼ਤੇਦਾਰੀ ਚੋਂ ਮਿਲ ਕੇ ਆ ਰਹੇ ਸੀਗੇ। ਉਰੇ ਤਿੰਨੇ ਗੱਡੀਆਂ ਹੌਲੀ ਹੌਲੀ ਤੀਹ ਪੈਂਤੀ ਦੀ ਸਪੀਡ ਤੇ ਆ ਰਹੀਆਂ ਸੀ ਆਪਣੇ ਕਾਲਜ ਦੇ ਸਾਹਮਣੇ। ਮਗਰੋਂ ਇਨੋਵਾ ਗੱਡੀ ਆਈ, ਡੇਢ ਦੋ ਡੇਢ ਸੌ ਤੋਂ ਉੱਤੇ ਹੀ ਸੀਗੀ ਉਹ, ਲਿਆ ਕੇ ਰੋਡ ਦੇ ਉੱਤੇ, ਅਜੇ ਵੀ ਰੋਡ ਦੇ ਉੱਤੇ ਘੱਟੋ ਘੱਟ ਪੰਜਾਹ ਮੀਟਰ ਪੂਰਾ ਬ੍ਰੇਕ ਲੱਗੇ ਹੋਏ ਨੇ, ਕਾਲੀਆਂ ਝਰੀਟਾਂ ਪਈਆਂ ਪਈਆਂ ਨੇ।
ਬ੍ਰੇਕ ਲੱਗੇ ਹੋਏ ਨੇ
ਆ ਕੇ ਉਹਨਾਂ ਨੂੰ ਮਤਲਬ ਵਿੱਚ ਠੋਕੀ ਹੈ ਜਮਾ।
ਸਾਰਿਆਂ ਦੇ ਉਹਨਾਂ ਦੀ ਦਾਰੂ ਪੀਤੀ,
ਕੈਮਰਾ ਘੁਮਾ ਕੇ ਤੁਸੀਂ ਦੇਖ ਸਕਦੇ ਹੋ। ਡਰਿੰਕ ਤਿੰਨਾਂ ਦੀ ਕੀਤੀ ਹੋਈ ਆ, ਵਿੱਚ ਬੋਤਲਾਂ ਨੇ ਗੱਡੀ ਦੇ ਵਿੱਚ, ਪੂਰਾ ਕਾਲੀ ਫਿਲਮ ਲੱਗੀ ਹੋਈ ਆ।
ਕਾਲੇ ਫਿਲਮ ਲੱਗੀ ਹੋਈ,
ਪੂਰੇ ਨਸ਼ੇੜੀ ਨੇ, ਨਸ਼ੇ ਦੇ ਵਿੱਚ ਧੁੱਤ ਨੇ।
ਕੋਈ ਸੱਟ ਫੇਟ ਕਿਸੇ ਦੇ ਲਈ ਬੱਚਤ?
ਫਿਲਹਾਲ ਗਰਮ ਸਰੀਰ ਨੇ, ਗਰਮ ਸਰੀਰ ਨੇ।
ਫੈਮਿਲੀ ਸੀ ਘਰੇ ਭੇਜਤੀ,
ਮੈਂ ਦੂਜੀ ਗੱਡੀ ਦੇ ਵਿੱਚ ਆਪਦੀ ਫੈਮਿਲੀ, ਪਰਿਵਾਰ, ਬੁੜੀਆਂ ਘਰੇ ਭੇਜ ਚੁੱਕਿਆ।
ਡਾਕਟਰ ਦੀ ਦੇਖਦਾ ਜਾ ਕੇ।
ਹਾਂਜੀ।
ਇੱਧਰਲੇ ਪਾਸੇ ਆ ਜਾ। ਕੋਈ ਨਾ, ਕੋਈ ਨਾ, ਮੁੰਡਾ ਚੜਾਈ ਇਹ ਵੀ ਕਰ ਸਕਦਾ।
ਕੀ ਨਾਮ ਵੀਰੇ ਤੁਹਾਡਾ?
ਗੁਰਦੀਪ ਸਿੰਘ।
ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ, ਹੋਇਆ ਕੀ ਆ?
ਅਸੀਂ ਮਲੇਰਕੋਟਲੇ ਤੋਂ ਆ ਰਹੇ ਸੀ, ਧੂਰੀ ਵੱਲ ਨੂੰ ਜਾ ਰਹੇ ਸੀ। ਪੈਂਤੀ ਕੁ ਦੀ ਸਪੀਡ ਤੇ ਸਾਡੀ ਕਾਰ ਸੀ। ਅੱਗੇ ਰਸ਼ ਹੋਣ ਦੇ ਕਾਰਨ ਪਿੱਛੋਂ ਇੰਨੀ ਤੇਜ਼ ਆਵਾਜ਼ਾਂ ਆਈਆਂ, ਸਾਡੀ ਗੱਡੀ ਦੇ ਵਿੱਚ ਆ ਕੇ ਅ, ਗੱਡੀਆਂ ਜਦੋਂ ਲੱਗੀਆਂ, ਅਸੀਂ ਬਾਅਦ ਦੇਖਿਆ ਆ ਵਿਚਾਲੇ ਇੱਕ ਗੱਡੀ ਬਿਲਕੁਲ ਖਤਮ ਕਰਤੀ। ਜਦੋਂ ਅਸੀਂ ਦੇਖਿਆ ਵੀ ਆ ਇੱਕ ਨੋਵਾ ਗੱਡੀ ਹੈ, ਉਹਦੇ ਕਾਰ ਦੇ ਆਲੇ ਦੁਆਲੇ ਅ, ਫਿਲਮ ਲੱਗੀ ਹੋਈ ਹੈ, ਬੰਦਿਆਂ ਨੇ ਡਰਿੰਕ ਵੀ ਕੀਤੀ ਹੋਈ ਹੈ। ਉਹਨਾਂ ਦੀ ਘੱਟ ਤੋਂ ਘੱਟ ਡੇਢ ਸੌ ਦੀ ਸਪੀਡ ਹੋਣੀ ਜਿਹੜੀ ਉਹਨਾਂ ਨੇ ਅ, ਇਹ ਨਹੀਂ ਦੇਖਿਆ ਹੈਗਾ ਵੀ ਉਹਨਾਂ ਦੀ। ਪਹਿਲਾਂ ਤਾਂ ਤੁਸੀਂ ਦੇਖੋ, ਗੱਡੀ ਸੀ ਜਿਹੜੀ ਵਿਚਾਲੇ ਰੋਡ ਦੇ ਵਿਚਾਲੇ ਸੀ, ਉਹ ਗੱਡੀਆਂ ਦੇ ਵਿੱਚ ਲੱਗਣ ਕਾਰਨ ਹੀ ਰੁਕ ਗਈ। ਜੇ ਉਹ ਅੱਗੇ ਅ, ਨਾ ਕਿਤੇ ਮੰਨ ਕੇ ਚਲੋ ਅ, ਸਾਡੀ ਗੱਡੀ ਜਾਂਦੀ ਹੁੰਦੀ, ਰੁਕੀ ਹੁੰਦੀ, ਤਾਂ ਉਹਨਾਂ ਨੇ ਵਿਚਾਲਲੇ ਬੰਦਿਆਂ ਨੂੰ, ਉਹਨਾਂ ਦੇ ਵਿੱਚ ਇੱਕ ਬੱਚਾ ਸੀ, ਮਾਰ ਦੇਣਾ ਸੀ।
ਕਿੰਨੇ ਕੁ ਜ਼ਖਮੀ ਹੋਏ ਨੇ ਹਜੇ ਤੱਕ?
ਉਹ ਬੱਚਾ ਦੇਖਣਾ ਜੀ ਉਹਨਾਂ ਨੇ ਮੈਨੂੰ ਲੱਗਦਾ ਘਰ ਲੈ ਗਏ ਜੀ, ਉਹਨਾਂ ਨਾਲ ਇੱਕ ਲੇਡੀ ਜੀ ਸੀ ਅ, ਤੇ ਉਹ ਤੋਂ ਬਾਅਦ 'ਚ ਪਤਾ ਲੱਗਣਾ ਜੀ।
ਅੱਛਾ, ਜਿਹੜੇ
ਤੁਹਾਡੀ ਕਿਹੜੀ ਗੱਡੀ ਸੀਗੀ?
ਮੇਰੀ ਸਵਿਫਟ ਸੀ ਜੀ।
ਜਿਹੜੇ ਜਿਨ੍ਹਾਂ ਨੇ ਮਾਰੀ ਆ, ਉਹ ਕਿੰਨੇ ਬੰਦੇ ਨੇ?
ਉਹ ਬੰਦੇ ਜੀ ਚਾਰ ਪੰਜ ਬੰਦੇ ਨੇ ਜੀ ਉਹਦੇ ਵਿੱਚ।
ਅੱਛਾ।
ਚਾਰ ਚਾਰ ਪੰਜ ਬੰਦੇ ਨੇ, ਫਿਲਮ ਲੱਗੀ ਹੋਈ ਹੈ।
ਅਸੀਂ ਪੈਂਤੀ ਚਾਲੀ ਦੀ ਸਪੀਡ ਤੇ ਆ ਰਹੇ ਸੀਗੇ ਜੀ।
ਅੱਛਾ।
ਪਿੱਛੋਂ ਨੋਵਾ ਵਾਲਾ ਦਾ ਘੱਟੋ ਘੱਟ ਡੇਢ ਸੌ ਸਪੀਡ ਤੇ ਹੋਊਗਾ ਜੀ। ਦਾਰੂ ਉਹਦੀ ਪੀਤੀ ਹੋਈ, ਸਾਡੀ ਗੱਡੀ ਉਹਦੇ ਪਿੱਛੇ ਮਾਰੀ ਜੀ, ਸਾਡੀ ਗੱਡੀ ਗਾਹਾਂ ਅਗਲੀ ਗੱਡੀ ਲੱਗੀ।
ਇਨੋਵਾ ਦੀ ਸਾਰੀ ਗੱਡੀ ਦੀ ਕਾਲੇ ਰੰਗ ਦੀ ਫਿਲਮ ਚੜੀ ਹੋਈ, ਚੈੱਕ ਕਰੋ ਤੁਸੀਂ। ਦਾਰੂ ਦੀਆਂ ਬੋਤਲਾਂ ਉਹਨਾਂ ਨੇ ਲਵੇ ਨੇ, ਦਾਰੂ ਡਰਿੰਕ ਕੀਤੀ ਹੋਈ ਹੈ ਉਹਨਾਂ ਦੀ।
ਤੁਹਾਡਾ ਕੀ ਨਾਮ ਹੈ ਜੀ?
ਇਹਨਾਂ ਨਾਮ ਕੇਵਲ ਸਿੰਘ ਆ ਜੀ।
ਅੱਛਾ, ਕਿੱਥੋਂ ਆ ਰਹੇ ਤੁਸੀਂ?
ਅਸੀਂ ਪਿੱਛੋਂ ਆ ਰਹੇ ਰਿਸ਼ਤੇਦਾਰੀ ਚੋਂ ਜੀ।
ਹਾਂਜੀ, ਅੱਛਾ, ਰਿਸ਼ਤੇਦਾਰ।
ਫੈਮਿਲੀ ਨਾਲ ਆ ਰਹੇ ਹਾਂ, ਸਾਡੇ ਛੋਟਾ ਜਿਹਾ ਬੱਚਾ ਸੀ ਇੱਕ ਸੱਤ ਸਾਲ ਦਾ।
ਕਿੱਥੇ ਨੇ ਉਹ ਹੁਣ?
ਉਹ ਦੂਜੀ ਗੱਡੀ ਅਸੀਂ ਘਰੇ ਭੇਜਤੇ ਉਹਨਾਂ ਨੂੰ।
ਅੱਛਾ।
ਕਿਸੇ ਦੀ ਸੱਟ ਫੇਟ ਲੱਗੀ ਹੋਵੇ? ਫਿਲਹਾਲ ਤਾਂ ਠੀਕ ਹੈ, ਬਾਕੀ ਦੇਖ ਕੇ ਜਾ ਕੇ ਦੇਖਦੇ ਹਾਂ ਅਸੀਂ।
ਦੂਜੇ ਸੱਟਾਂ ਨੇ ਝੂਟੇ ਲਾ ਕੇ ਸਾਰੀ ਗਰਦਨ ਝੂਟਾ ਲਾ ਕੇ ਸਾਰੀ ਮੇਰੀ ਨੂੰ ਆ ਮੇਰੇ ਮੇਰਾ ਕੜਾ ਖੁੱਭਿਆ ਉਰੇ।
ਦੂਜੇ ਸੱਟਾਂ ਨੇ।
ਅੱਛਾ।
ਹੋਰ ਹੁਣ ਇਸ ਤਾਂ ਗਰਮ ਸਰੀਰ ਆ, ਪਤਾ ਨਹੀਂ ਲੱਗ ਰਿਹਾ ਵੀ ਫਾਸਟ ਬੁੜੀਆਂ ਦਾ।
ਸਰ, ਜੋ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਏਐਸਆਈ ਜਰਨੈਲ ਸਿੰਘ ਆਪਦੀ ਟੀਮ ਸਮੇਤ ਗਸ਼ਤ ਕਰ ਰਿਹਾ ਸੀ, ਤਾਂ ਜਦੋਂ ਅਸੀਂ ਮਲੇਰਕੋਟਲਾ ਬਾਈਪਾਸ ਤੇ ਪੁੱਜੇ ਤਾਂ ਮੈਨੂੰ ਸਾਡੇ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਦਾਂ ਕਰਕੇ ਉੱਥੇ ਪਹੁੰਚੋ ਫਟਾਫਟ, ਵੀ ਐਂ ਕਰਕੇ ਇੱਕ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਆਪਸ ਵਿੱਚ। ਤਾਂ ਮੈਂ ਇੱਥੇ ਆਪਦੀ ਟੀਮ ਨੂੰ ਲੈ ਕੇ ਮੌਕੇ ਤੇ ਪਹੁੰਚਿਆ ਤੇ ਇੱਥੇ ਦੇਖਿਆ ਤਾਂ ਗੱਡੀਆਂ ਆਪਸ ਵਿੱਚ ਭਿੜੀਆਂ ਹੋਈਆਂ ਸੀ ਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਰੋਡ ਕਲੀਅਰ ਕਰਾ ਕੇ ਤੇ ਜੋ ਬਣਦੀ ਕਾਰਵਾਈ ਹੈ ਅੱਗੇ ਥਾਣੇ ਵਾਲਿਆਂ ਨੂੰ ਸੌਂਪ ਦਿੱਤੀ ਹੈ। ਜੋ ਵੀ ਇਹਨਾਂ ਦਾ ਹੋਊ, ਉੱਥੇ ਜਾ ਕੇ ਆਪਸ ਵਿੱਚ ਕੰਪਰੋਮਾਈਜ਼ ਹੋਵੇ ਜਾਂ ਜੋ ਵੀ ਇਹਨਾਂ ਦੀ ਬਣੂ ਕਾਰਵਾਈ ਉੱਥੇ ਥਾਣੇ ਵਾਲੇ ਕਰਨਗੇ ਤੇ ਅਸੀਂ ਰੋਡ ਕਲੀਅਰ ਕਰਾ ਕੇ ਰੋਡ ਚੱਲਦਾ ਕਰਤਾ। Thank you.
Property बेचने और खरीदने के लिए संपर्क करें फेयर डील प्रॉपर्टीज।